ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ NRI TV ਨਾਲ। ਵੱਡੀ ਖਬਰ ਭਾਰਤ ਪਾਕਿਸਤਾਨ ਦਰਮਿਆਨ ਜੋ ਮਾਹੌਲ ਬਣਿਆ ਹੋਇਆ ਉਸ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਤਾਂ ਮਜੀਠਾ ਹਲਕੇ ਚੋਂ ਮਜ਼ਾਇਲ ਮਿਲੀ ਹੈ, ਤਾਂ ਮਜ਼ਾਇਲ ਮਿਲਣ ਕਾਰਨ ਕਾਫੀ ਸਹਿਮ ਦਾ ਮਾਹੌਲ ਵੀ ਲੋਕਾਂ 'ਚ ਦੇਖਿਆ ਜਾ ਰਿਹਾ ਹੈ। ਤੇ ਤੜਕੇ ਜਦੋਂ ਅਚਾਨਕ ਲੋਕ ਆਪਣੇ ਖੇਤਾਂ 'ਚ ਗਏ ਤਾਂ ਉੱਥੋਂ ਇੱਕ ਵੱਡੇ ਜਿਹੜੇ ਆ ਮਜ਼ਾਇਲ ਮਿਲੀ ਆ, ਜਿਸ ਦੇ ਚੱਲਦੇ ਆ ਪਿੰਡ ਵਿੱਚ ਬੜਾ ਸਹਿਮ ਦਾ ਮਾਹੌਲ ਹੈ। ਤਾਂ ਹਲਕਾ ਮਜੀਠਾ ਦੇ ਪਿੰਡ ਜੇਠੂਵਾਲ 'ਚ ਇਹ ਮਜ਼ਾਇਲ ਦੇਖਣ ਨੂੰ ਮਿਲੀ ਹੈ ਤੇ ਇੱਥੇ ਜਿਹੜੇ ਆ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਪੁਲਿਸ ਮੁਲਾਜ਼ਮਾਂ ਵੱਲੋਂ ਸਖਤ ਕਦਮ ਵੀ ਚੁੱਕੇ ਜਾ ਰਹੇ ਆ। ਤੇ ਹਲਕਾ ਮਜੀਠਾ ਦਾ ਪਿੰਡ ਆ ਜੇਠੂਵਾਲ, ਜੋ ਕਿ ਪੁਲਿਸ ਥਾਣਾ ਸੂਹੀਆਂ ਪੁਲਿਸ ਥਾਣੇ 'ਚ ਆਉਂਦਾ ਹੈ ਤੇ ਇੱਥੇ ਜਿਹੜੇ ਆ ਪੁਲਿਸ ਮੁਲਾਜ਼ਮਾਂ ਵੱਲੋਂ ਜਾਂਚ ਵੀ ਕੀਤੀ ਜਾ ਰਹੀ ਹੈ, ਪਰ ਉਧਰ ਹਲੇ ਤੱਕ ਇਹ ਪਤਾ ਨਹੀਂ ਲੱਗ ਪਾਇਆ ਕਿ ਇਹ ਮਜ਼ਾਇਲ ਆਈ ਕਿੱਥੋਂ ਆ, ਜਿਸ ਦੇ ਚੱਲਦਿਆਂ ਹਲੇ ਇਹਦੀ ਜਾਂਚ ਪੜਤਾਲ ਜਾਰੀ ਆ। ਪਰ ਜੇਕਰ ਦੇਖਿਆ ਜਾਵੇ ਕਿ ਚਾਰੇ ਪਾਸੇ ਮਾਹੌਲ ਹੈ ਜਿਹੜਾ ਤਾਂ ਉਹ ਸਹਿਮ ਦਾ ਬਣਿਆ ਹੋਇਆ, ਤਾਂ ਦੂਜੇ ਪਾਸੇ ਇਹ ਮਜ਼ਾਇਲ ਮਿਲਣ ਕਾਰਨ ਕਿਤੇ ਨਾ ਕਿਤੇ ਪਿੰਡ ਦੇ ਲੋਕਾਂ ਵਿੱਚ ਵੀ ਸਹਿਮ ਦਾ ਮਾਹੌਲ ਬਣ ਗਿਆ ਹੈ। ਤੇ ਜੇਕਰ ਦੇਖਿਆ ਜਾਵੇ ਕਿ ਇੱਕ ਤੋਂ ਬਾਅਦ ਇੱਕ ਵੱਡਾ ਕਦਮ ਹੈ ਜਿਹੜਾ ਉਹ ਚੁੱਕਿਆ ਜਾ ਰਿਹਾ ਭਾਰਤ ਵੱਲੋਂ ਤੇ ਵੱਡੇ ਪੱਧਰ ਤੇ ਜਿਹੜੀ ਆ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਪਾਕਿਸਤਾਨ ਖਿਲਾਫ। ਉਧਰ ਪਾਕਿਸਤਾਨ ਵੀ ਨਾਪਾਕ ਹਰਕਤਾਂ ਕਰਨ ਤੋਂ ਬਾਜ ਨਹੀਂ ਆ ਰਿਹਾ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਦੱਸਿਆ ਜਾ ਰਿਹਾ ਹੈ ਕਿ 6 ਮਿੰਟ ਤੱਕ ਧਮਾਕੇ ਆ ਜਿਹੜੇ ਹੋਏ ਨੇ ਅਤੇ 7 ਮਿੰਟ ਤੱਕ 6 ਧਮਾਕਿਆਂ ਦੀ ਆਵਾਜ਼ ਜਿਹੜੀ ਸੁਣਾਈ ਦਿੱਤੀ ਹੈ। ਤਾਂ ਪੁਲਿਸ ਨੂੰ ਜਿਹੜੇ ਆ ਮੌਕੇ ਤੇ ਪਹੁੰਚਦੀ ਹੈ ਤੇ ਇੱਥੇ ਜਿਹੜੇ ਆ ਅੰਮ੍ਰਿਤਸਰ ਜਿਹੜੇ ਗ੍ਰਾਮੀਣ ਯਾਨੀ ਕਿ ਜਿਹੜੇ ਦਿਹਾਤੀ SSP ਨੇ ਮਨਿੰਦਰ ਸਿੰਘ, ਉਹਨਾਂ ਨੇ ਪੁਸ਼ਟੀ ਕਰਦੇ ਹੋਏ ਇਹਦੀ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਮੌਕੇ ਤੇ ਇਹ ਰਾਕਟ ਮਜ਼ਾਇਲ ਮਿਲੀ ਹੈ, ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਇਸ ਨੂੰ ਜਿਹੜਾ ਲੈ ਕੇ ਮੌਕੇ ਤੇ ਉਕਤ ਜਿਹੜੀ ਵੱਡੀ ਟੀਮ ਵੀ ਬੁਲਾਈ ਗਈ ਹੈ ਤੇ ਫੌਜ ਦੀ ਟੀਮ ਨੂੰ ਬੁਲਾਇਆ ਗਿਆ ਤੇ ਇਸ ਦੇ ਹੋਰ ਅੱਗੇ ਜਾਂਚ ਹੈ ਜਿਹੜੀ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਮਜ਼ਾਇਲ ਆਈ ਕਿੱਥੇ ਹੈ। ਤਾਂ ਹਲਕਾ ਮਜੀਠਾ ਦੇ ਜੇਠੂਵਾਲ ਪਿੰਡ ਵਿੱਚ ਇਹ ਮਜ਼ਾਇਲ ਮਿਲੀ ਹੈ। ਤਾਂ ਇਹ ਮਜ਼ਾਇਲ ਮਿਲਣ ਕਾਰਨ ਚਾਰੇ ਪਾਸੇ ਜਿਹੜਾ ਸਹਿਮ ਦਾ ਮਾਹੌਲ ਵੀ ਦੇਖਿਆ ਜਾ ਰਿਹਾ। ਇੱਥੋਂ ਤੱਕ ਕਿ ਤੁਸੀਂ ਕੱਲ੍ਹ ਤੋਂ ਹੀ ਤਸਵੀਰਾਂ ਦੇਖ ਰਹੇ ਹੋਵੋਗੇ ਕਿ ਕਿਸ ਤਰੀਕੇ ਨਾਲ ਲੋਕ ਆਪਣੇ ਪਿੰਡ ਛੱਡ ਰਹੇ ਨੇ। ਤਾਂ ਬੀਤੀ ਦੇਰ ਰਾਤ ਕਰੀਬ 1:02 ਤੇ ਜਿਹੜੇ ਆ ਇਹ ਮਜ਼ਾਇਲ ਡਿੱਗਦੀ ਹੈ ਤੇ ਕਈ ਤਰ੍ਹਾਂ ਦੇ ਇੱਥੇ ਜਿਹੜੇ ਆ ਧਮਾਕੇ ਵੀ ਸੁਣਾਈ ਦਿੰਦੇ ਆ, ਜਿਹਦੇ ਚੱਲਦੇ ਅੰਮ੍ਰਿਤਸਰ ਤੱਕ ਜਿਹੜੇ ਆ ਸਹਿਮ 'ਚ ਦੇਖੇ ਗਏ ਲੋਕ। ਤਾਂ ਹੁਣ ਵੱਡੇ ਜਿਹੜੇ ਆ ਉਹ ਕਦਮ ਚੁੱਕਿਆ ਗਿਆ ਤੇ ਇਸ ਮੌਕੇ ਪ੍ਰਸ਼ਾਸਨ ਨੇ ਇਸ ਮਜ਼ਾਇਲ ਨੂੰ ਕਬਜ਼ੇ ਵਿੱਚ ਲੈ ਕੇ ਜਾਂਚ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਹਾਲਾਂਕਿ ਮਾਹੌਲ ਹੈ ਜਿਹੜਾ ਕਾਫੀ ਆਏ ਦਿਨ ਜਿਹੜਾ ਤਣਾਅਪੂਰਨ ਦਾ ਬਣਦਾ ਜਾ ਰਿਹਾ। ਪ੍ਰਸ਼ਾਸਨ ਵੱਲੋਂ ਸੁਰੱਖਿਆ ਪ੍ਰਬੰਧ ਜਿਹੜੇ ਆ ਪੁਖਤਾ ਕੀਤੇ ਜਾ ਰਹੇ। ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਸਹਿਮ 'ਚ ਨਾ ਰਿਹਾ ਜਾਵੇ। ਤਾਂ ਮਾਹੌਲ ਨੂੰ ਜਿਹੜਾ ਸਥਿਤੀ ਕੰਟਰੋਲ ਵਿੱਚ ਕਰਨ ਦੇ ਲਈ ਹਰ ਪੱਖ ਤੋਂ ਕੋਸ਼ਿਸ਼ਾਂ ਜਾਰੀ ਨੇ, ਪਰ ਕਿਤੇ ਨਾ ਕਿਤੇ ਜੋ ਇਹ ਮਜ਼ਾਇਲ ਮਿਲੀ ਹੈ ਇਸ ਨੇ ਜ਼ਰੂਰ ਇੱਕ ਵਾਰ ਲੋਕਾਂ ਨੂੰ ਸਹਿਮ ਦੇ ਵਿੱਚ ਲਿਆ ਕੇ ਰੱਖ ਦਿੱਤਾ ਹੈ।